ਪਰਮ ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਨਵਾਜੀ, ਗੁਰੂ ਪਿਆਰੇ, ਗੁਰੂ ਸਵਾਰੀ ਸਾਧ ਸੰਗਤ ਜੀ, ਗੱਜ ਕੇ ਗੁਰੂ ਜੀ ਦੀ ਬਖਸ਼ਿਸ਼ ਦੁਹਰਾਓ, ਗੱਜ ਕੇ ਫਤਿਹ ਬੁਲਾਓ। ਸਾਰੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਸਾਹਿਬ ਨੇ ਮਿਹਰ ਕੀਤੀ ਹੈ, ਸਾਨੂੰ ਸਾਰਿਆਂ ਨੂੰ ਰਲ ਮਿਲ ਬੈਠਣ ਦਾ ਸੁਭਾਗ ਸਮਾਂ ਪ੍ਰਾਪਤ ਹੋਇਆ ਹੈ। ਜਿਹੜੀ ਸੰਗਤ ਆ ਰਹੀ ਹੈ ਬਈ ਤੁਹਾਨੂੰ ਬੇਨਤੀ ਹੈ ਵੀ ਛੇਤੀ ਛੇਤੀ ਨਮਸਕਾਰ ਕਰਕੇ ਜਿੱਥੇ ਜਿੱਥੇ ਜਗ੍ਹਾ ਮਿਲੇ ਜਲਦੀ ਜਲਦੀ ਪੰਜਾਂ ਸੱਤਾਂ ਮਿੰਟਾਂ ਵਿੱਚ ਜੇ ਟਿਕਾ ਬਣ ਜੇ ਫਿਰ ਚੰਗੀ ਗੱਲ ਹੈ। ਭੈਣਾਂ ਵਾਲੇ ਪਾਸੇ ਭੈਣਾਂ ਸਜੀ ਜਾਣ, ਵੀਰਾਂ ਵਾਲੇ ਪਾਸੇ ਵੀਰ ਸਜੀ ਜਾਓ, ਪਰ ਥੋੜਾ ਜਿਹਾ ਜਲਦੀ ਜਲਦੀ ਪੰਜ ਚਾਰ ਮਿੰਟਾਂ ਤੋਂ ਬਾਅਦ ਪਹਿਰੇਦਾਰ ਵੀਰ ਜਿਹੜੇ ਆ ਰਸਤਾ ਅੱਧ ਚ ਬੰਦ ਕਰ ਦੇਣਗੇ। ਜਿਹੜੇ ਫਿਰ ਰਹਿ ਜਾਣਗੇ ਉਹ ਫਿਰ ਬਾਅਦ ਵਿੱਚ ਆਪਾਂ ਮੱਥਾ ਟਿਕਾਵਾਂਗੇ। ਮੱਥਾ ਤੇ ਦੂਰੋਂ ਹੀ ਟਿਕ ਜਾਣਾ, ਉੱਥੋਂ ਹੀ ਟੇਕ ਲੈਣ। ਇੱਥੇ ਵੀਹ ਫੁੱਟ ਤੇ ਟਿਕਦਾ ਹੈ, ਉੱਥੇ ਪੰਜਾਹ ਫੁੱਟ ਤੇ ਟਿਕ ਜਾਏਗਾ। ਪ੍ਰੇਮ ਭੇਟਾ ਆਪਣੀ ਬਾਅਦ ਵਿੱਚ ਰੱਖ ਲਿਓ, ਨੇੜੇ ਆ ਕੇ ਪ੍ਰੇਮ ਭੇਟਾ ਬਾਅਦ ਵਿੱਚ ਰੱਖ ਲਿਓ, ਮੱਥਾ ਉੱਥੋਂ ਹੀ ਟੇਕ ਕੇ ਸਜ ਜਿਓ। ਪੰਜ ਕੁ ਮਿੰਟ ਪੰਜ ਕੁ ਮਿੰਟਾਂ 'ਚ ਜਿੰਨੀ ਕੁ ਸੰਗਤ ਆਉਂਦੀ ਹੈ ਬਹਿ ਜਾਣ। ਸੋ ਅੱਜ ਟੋਹਾਣੇ ਸ਼ਹਿਰ ਵਿੱਚ ਜੋ ਅਨਾਜ ਮੰਡੀ ਵਿੱਚ ਸਮਾਗਮ ਹੋ ਰਿਹਾ ਹੈ, ਇਹਦੇ ਆਪਾਂ ਪਹਿਲੇ ਦੀਵਾਨ ਵਿੱਚ ਹਾਜ਼ਰੀ ਭਰ ਰਹੇ ਹਾਂ। ਗੁਰੂ ਸਾਹਿਬ ਜੀ ਨੇ ਮਿਹਰ ਕੀਤੀ ਹੈ, ਸਤ ਸੰਗਤ ਦੀਆਂ ਘੜੀਆਂ ਮਿਲੀਆਂ। ਅੱਜ ਵੀ, ਕੱਲ ਨੂੰ ਵੀ, ਪਰਸੋਂ ਵੀ, ਤਿੰਨ ਦਿਨ ਦਾ ਪ੍ਰੋਗਰਾਮ ਜਿਹੜਾ ਇਸ ਇਲਾਕੇ ਦੀ ਸਾਰੀ ਸੰਗਤ ਨੇ ਰਲ ਮਿਲ ਕੇ ਉਲੀਕਿਆ। ਕੁਛ ਗੁਰਮੁਖਾਂ ਨੇ ਉਦਮ ਕੀਤਾ, ਸੰਗਤਾਂ ਇਲਾਕੇ ਦੀਆਂ ਨੇ ਸਹਿਯੋਗ ਬੜਾ ਦਿੱਤਾ ਹੈ ਔਰ ਉਹਦਾ ਫਲ ਸਾਡੇ ਸਾਹਮਣੇ ਹੈ ਕਿ ਬੜੇ ਉਤਸ਼ਾਹ ਨਾਲ ਆਪ ਜੀ ਪਹਿਲੇ ਦੀਵਾਨ ਵਿੱਚ ਹਾਜ਼ਰੀ ਭਰ ਰਹੇ ਹੋ। ਸੋ ਗੁਰੂ ਸਾਹਿਬ ਜੀ ਬਖਸ਼ਿਸ਼ ਰੱਖਣ। ਅਸਲ ਲਾਹਾ ਜਿਹੜਾ ਹੈ ਸਤਸੰਗ ਸਰੋਵਰ ਦੇ ਵਿੱਚ, ਸਤਸੰਗ ਸਰੋਵਰ ਵਿੱਚ ਆਪਣੇ ਮਨ ਦਾ ਇਸ਼ਨਾਨ ਕਰਾਈਏ, ਮਨ ਦੀ ਮੈਲ ਲੱਥੇ। ਸਾਧ ਸੰਗਤ ਵਿੱਚ ਆ ਕੇ ਹੀ ਮਨ ਨਿਰਮਲ ਹੁੰਦਾ ਹੈ। ਇੱਥੇ ਆ ਕੇ ਮਨ ਦੀ ਮੈਲ ਲਹਿੰਦੀ ਹੈ। ਹੌਲੀ ਹੌਲੀ ਜਿਵੇਂ ਜਿਵੇਂ ਨਾਮ ਦਾ ਸਾਬਣ ਲੱਗਦਾ ਨਾ ਜੀ, ਨਾਮ ਦਾ ਸਾਬਣ, ਉਹ ਥੋੜਾ ਥੋੜਾ ਕਰਕੇ ਫਿਰ ਮੈਲ ਕੱਟੀ ਜਾਂਦੀ ਹੈ। ਥੋੜਾ ਜਿਹਾ ਅੱਜ ਫਰਕ ਪੈਣਾ ਹੈ, ਰੋਜ਼ ਸੰਗਤ ਕਰਦਿਆਂ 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 ਮੈਲ ਨਿਕਲਣੀ ਸ਼ੁਰੂ ਹੋ ਜਾਂਦੀ ਹੈ। ਤੇ ਜਿਵੇਂ ਜਿਵੇਂ ਮੈਲ ਕੱਪੜੇ ਦੀ ਨਿਕਲਦੀ ਜਾਂਦੀ ਹੈ, ਨਿਖਰਦਾ ਜਾਂਦਾ ਹੈ, ਸੋਹਣਾ ਲੱਗਣ ਲੱਗ ਪੈਂਦਾ। ਮਨ ਦੀ ਮੈਲ ਜਿੰਨੀ ਲਹੀ ਜਾਂਦੀ ਹੈ ਜੀ, ਉਨਾ ਹੀ ਮਨ ਸ਼ਾਂਤ ਹੋਈ ਜਾਂਦਾ। ਜਦੋਂ ਮਨ ਐ ਮੈਲ ਲਹਿ ਗਈ ਸਾਰੀ, ਫਿਰ ਬਿਲਕੁਲ ਸ਼ਾਂਤ ਹੋ ਜਾਣਾ, ਟਿਕ ਜਾਣਾ। ਸਾਧ ਸੰਗਤ ਵਿੱਚ ਆ ਕੇ ਪਿਆਰ ਨਾਲ ਜਦੋਂ ਸੁਣਦੇ ਆ, ਉਦੋਂ ਫਿਰ ਮੈਲ ਲਹਿੰਦੀ ਹੈ।
ਟਿਕ ਕੇ ਜਦੋਂ ਸੁਣਦੇ ਆ ਫਿਰ ਗੁਰੂ ਜੀ ਦੀ ਬਖਸ਼ਿਸ਼ ਵਰਤਦੀ ਹੈ ਭਾਈ। ਆ ਜਰਾ ਨੁਕਤਾ ਧਿਆਨ ਨਾਲ ਸੁਣਿਓ, ਸਾਰੇ ਇਕਾਗਰ ਰੱਖਿਓ ਚਿੱਤ। ਜਦੋਂ ਆਪਾਂ ਟਿਕ ਕੇ ਗੁਰਬਾਣੀ ਸੁਣਦੇ ਆ ਫਿਰ ਮੈਲ ਲਹਿੰਦੀ ਹੈ। ਸੰਗਤ ਵਿੱਚ ਆ ਕੇ ਵਿਚਾਰ ਸੁਣਦੇ ਆ, ਬਾਰ-ਬਾਰ ਜਦੋਂ ਇੱਕ ਗੱਲ ਸਮਝਾਈ ਜਾਂਦੀ ਹੈ, ਦੱਸਿਆ ਜਾਂਦਾ ਹੈ ਗੁਰਬਾਣੀ ਰਾਹੀਂ, ਇਤਿਹਾਸ ਰਾਹੀਂ, ਫਿਰ ਮਨ 'ਚ ਪਛਤਾਵੇ ਪੈਦਾ ਹੁੰਦੇ ਐ। ਮਨਾ ਤੂੰ ਆ ਗਲਤੀਆਂ ਕੀਤੀਆਂ ਨੇ, ਤੇਰੀ ਆ ਆ ਤੇਰੀ ਕਰਤੂਤ ਹੈ, ਤੂੰ ਇਦਾਂ ਕਰਦਾ ਹੈ। ਆਪਣੇ ਆਪ ਨੂੰ ਬੰਦਾ ਲਾਹਨਤਾਂ ਪਾਉਂਦਾ ਹੈ, ਇੱਥੇ ਗਲਤ ਹੈ ਤੂੰ, ਇੱਥੇ ਗਲਤ ਹੈ, ਆ ਗਲਤੀਆਂ ਕਰਦਾ। ਇਦਾਂ ਜਦੋਂ ਮਨ ਚ ਆਉਣ ਲੱਗਦੀ ਹੈ, ਉਸ ਤੋਂ ਬਾਅਦ ਜੀ ਫਿਰ ਆਪਾਂ ਮਨੋਂ ਅਰਦਾਸ ਕਰਦੇ ਆ, ਸੱਚੇ ਪਾਤਸ਼ਾਹ ਸਾਡੇ ਤੇ ਕਿਰਪਾ ਕਰਦੇ, ਹਮ ਅਵਗੁਣ ਭਰੇ ਏਕ ਗੁਣ ਨਾਹੀ। ਇਹ ਹੈ ਜੀ ਜੀਭ ਤੋਂ ਤੇ ਹੁਣ ਸਾਰੇ ਹੀ ਮੈਂ ਵੀ ਬੋਲਿਆ, ਤੁਸੀਂ ਵੀ ਮਗਰ ਬੋਲ ਪਏ, ਪਰ ਅੰਦਰੋਂ ਤੌਬਾ ਕਰਨੀ, ਅੰਦਰੋਂ ਕਹਿਣਾ ਵੀ ਮੈਂ ਔਗਣਾਂ ਦਾ ਭਰਿਆ ਹੋਇਆ, ਮੇਰੇ 'ਚ ਕੋਈ ਗੁਣ ਨਹੀਂ। ਹਮ ਅਵਗੁਣ ਭਰੇ ਏਕ ਗੁਣ ਨਾਹੀ, ਅੰਮ੍ਰਿਤ ਛਾਡ ਬਿਖੈ ਬਿਖ ਖਾਹੀ। ਮੈਂ ਭੈੜੇ ਭੈੜੇ ਵਿਚਾਰ ਇਕੱਠੇ ਕਰ ਲਏ, ਪਤਾ ਨਹੀਂ ਕਿੰਨਾ ਕੁ ਗੰਦ ਜ਼ਹਿਰ ਪਾ ਲਈ, ਅੰਦਰ ਪਾਉਣਾ ਸੀ ਅੰਮ੍ਰਿਤ, ਇਕੱਠਾ ਕਰਨਾ ਸੀ ਸੱਚ, ਕਰ ਬੈਠਾ ਝੂਠ। ਜ਼ਿੰਦਗੀ ਵਿੱਚ ਸੱਚ ਇਕੱਠਾ ਕਰਨਾ ਸੀ, ਗੁਣ ਇਕੱਠੇ ਕਰਨੇ ਸੀ, ਮੈਂ ਔਗਣ ਇਕੱਠੇ ਕਰੀ ਫਿਰਦਾ। ਇੱਥੋਂ ਸੋਹਣੇ ਸੋਹਣੇ ਵਿਚਾਰ ਨਹੀਂ ਨਿਕਲਦੇ, ਭੈੜੀਆਂ ਹੀ ਭੈੜੇ ਹੀ ਖਿਆਲ ਆਉਂਦੇ ਨੇ ਨਾ। ਹੁਣ ਭੈੜਾ ਹੀ ਖਿਆਲ ਆਇਆ, ਹੁਣ ਵੇਖੋ ਇਦਾਂ ਆਇਆ ਵੀ ਜਿਵੇਂ ਹੁਣ ਇਦਾਂ ਆਏਗਾ ਅੰਦਰੋਂ ਵੀ ਸ਼ਾਮ ਪੈ ਗਈ, ਪੰਜ ਵੱਜ ਗਏ, ਚੱਲੀਏ ਫਿਰ ਲੱਭੀਏ ਕੋਈ ਯਾਰ ਬੇਲੀ। ਲੈ ਇਹ ਆਇਆ ਅੰਦਰੋਂ, ਲੈ ਆਹ ਇਕੱਠਾ ਕੀਤਾ, ਫਿਰ ਹੁਣ ਆਹ ਇਕੱਠਾ ਕੀਤਾ, ਇਹ ਨਿਕਲਿਆ ਅੰਦਰੋਂ। ਭਾਵ ਕਿ ਆਹ ਔਗਣ ਹੀ ਇਕੱਠੇ ਕੀਤੇ ਮੈਂ ਹੁਣ ਤੱਕ। ਕੋਈ ਚੱਜ ਦੀ ਗੱਲ ਥੋੜਾ ਅੰਦਰੋਂ ਆਉਣੀ ਆ ਵੀ ਲੈ ਬਈ ਉਹ ਫਲਾਣਾ ਲੋੜਵੰਦ ਹੈ, ਉਹਦੀ ਹੈਲਪ ਕਰੀਏ, ਸੌ ਰੁਪਈਆ ਨਸ਼ਿਆਂ ਤੇ ਕਿਉਂ ਲਾਈਏ ਬਈ, ਇਹ ਸੌ ਰੁਪਈਆ ਫਲਾਣੇ ਬੰਦੇ ਦੀ ਦਵਾਈ ਦਵਾ ਕੇ ਲਿਆਉਂਦੇ ਆ, ਬਹੁਤ ਗਰੀਬ ਹੈ, ਕੱਖ ਨਹੀਂ ਪੱਲੇ, ਬਿਮਾਰ ਪਿਆ, ਚੱਲ ਉਹਨੂੰ ਚੁੱਕੀਏ। ਆ ਆ ਅੰਦਰੋਂ ਆਉਣਾ ਸੀ, ਭਲੇ ਦੇ ਕਾਰਜ ਕਰਨੇ। ਭਰ ਕਾਹਦੇ ਨਾਲ ਲਿਆ? ਆ ਸਾਰਾ ਕੁਝ ਜਿਹੜੀ ਆ ਖੋਪੜੀ ਹੈ, ਇਹਦੇ ਵਿੱਚ ਜਿਹੜਾ ਦਿਮਾਗ ਹੈ, ਉਹਦੇ ਵਿੱਚ ਜਿਹੜੇ ਸੋਚ ਭਰੀ ਹੈ, ਉਹ ਅਸੀਂ ਉਹ ਭਾਂਡੇ ਦੇ ਵਿੱਚ ਜਿਹੜਾ ਸਮਾਨ ਪਾਇਆ ਨਾ, ਉਹ ਗਲਤ ਪਾ ਬੈਠੇ ਆ। ਔਗਣ ਹੀ ਔਗਣ ਪਾ ਲਏ, ਔਗਣ ਹੀ ਔਗਣ, ਜ਼ਹਿਰ ਪਾ ਲਈ। ਪਾਉਣਾ ਸੀ, ਪਾਉਣਾ ਕੀ ਸੀ ਜੀ? ਪਾ ਲਈ ਜ਼ਹਿਰ, ਪਾਉਣਾ ਕੀ ਸੀ? ਅੰਮ੍ਰਿਤ। ਹਮ ਅਵਗੁਣ ਭਰੇ ਏਕ ਗੁਣ ਨਾਹੀ, ਅੰਮ੍ਰਿਤ ਛਾਡ ਬਿਖੈ ਬਿਖ ਖਾਹੀ। ਜ਼ਹਿਰ ਖਾ ਲਈ, ਔਗਣ, ਜ਼ਹਿਰ ਮਤਲਬ ਔਗਣ।
ਤੇ ਜਿਹੜੀ ਬਾਹਰਲੀ ਜ਼ਹਿਰ ਹੁੰਦੀ ਹੈ, ਪੁਆਇਜ਼ਨ ਜਿਹੜੀ ਹੈ, ਉਹ ਤੇ ਭਾਈ ਇੱਕਦਮ ਬੰਦੇ ਨੂੰ ਮਾਰ ਦਿੰਦੀ ਹੈ। ਔਗਣ ਜਿਹੜੇ ਆ ਸਲੋ ਪੁਆਇਜ਼ਨ ਨੇ, ਇਹਨਾਂ ਨੇ ਹੌਲੀ ਹੌਲੀ ਮਾਰ ਦੇਣਾ। ਵਿਕਾਰ ਵੀ ਤੇ ਔਗਣ ਹੀ, ਔਗਣ ਵੀ ਤੇ ਮਾਰਦੇ ਹੀ ਹੈ ਬੰਦੇ ਨੂੰ। ਹੁਣ ਜੇ ਆ ਐਦਾਂ ਦੇ ਵਿਚਾਰ ਆ ਗਏ ਵੀ ਸ਼ਰਾਬ ਪੀਣੀ ਹੈ, ਤੇ ਸ਼ਰਾਬ ਵੀ ਤੇ ਜ਼ਹਿਰ ਹੀ ਹੈ, ਹੌਲੀ ਹੌਲੀ ਮਾਰ ਦੇਗੀ। ਵਿਕਾਰ ਵੀ ਬੰਦੇ ਨੂੰ ਗਾਲਦੇ ਹੀ ਨੇ। ਕਾਮ ਕ੍ਰੋਧ ਕਾਇਆ ਕੋ ਗਾਲੇ, ਜਿਉ ਕੰਚਨ ਸੁਹਾਗਾ ਢਾਲੇ। ਜਿਵੇਂ ਸੋਨੇ ਨੂੰ ਸੁਹਾਗਾ ਪਾਣੀ ਬਣਾ ਦਿੰਦਾ ਹੈ, ਬਣਾ ਦਿੰਦਾ ਨਾ, ਸੁਹਾਗਾ ਪਾਉਂਦੇ ਨੇ ਜਦੋਂ ਸੁਨਿਆਰ ਤੇ ਪਾਣੀ ਬਣ ਜਾਂਦਾ ਸੋਨਾ। ਕਹਿੰਦੇ ਇਦਾਂ ਹੀ ਸਰੀਰ ਨੇ ਜਿਹੜੇ ਜਿਹੜੇ ਬਹੁਤੇ ਕਾਮੀ ਤੇ ਕ੍ਰੋਧੀ ਲੋਕ ਨੇ, ਉਹਨਾਂ ਦੇ ਸਰੀਰਾਂ 'ਚ ਵੀ ਕੱਖ ਨਹੀਂ ਰਹਿੰਦਾ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਕਾਮ ਕ੍ਰੋਧ ਕਾਇਆ ਕੋ ਗਾਲੇ, ਜਿਉ ਕੰਚਨ ਸੁਹਾਗਾ ਢਾਲੇ। ਜਿਵੇਂ ਸੁਹਾਗਾ ਸੋਨੇ ਨੂੰ ਢਾਲ ਦਿੰਦਾ ਹੈ, ਪਾਣੀ ਬਣਾ ਦਿੰਦਾ ਹੈ, ਕਹਿੰਦੇ ਇਦਾਂ ਹੀ ਭਾਈ ਇਹਨਾਂ ਔਗਣਾਂ ਵਿੱਚ ਫਸੇ ਹੋਏ ਬੰਦਿਆਂ ਦੇ ਸਰੀਰਾਂ 'ਚ ਕੀ ਹੈ? ਪਾਣੀ ਬਣ ਗਿਆ, ਕੱਖ ਨਹੀਂ ਰਿਹਾ ਉਹਨਾਂ 'ਚ। ਧਿਆਨ ਨਾਲ ਸੁਣਿਓ ਜੀ, ਜ਼ਹਿਰ ਇਕੱਠੀ ਨਹੀਂ ਕਰਨੀ, ਕਰ ਬੈਠੇ ਆ ਅੰਮ੍ਰਿਤ ਛਾਡ, ਸੱਚਾ ਗਿਆਨ ਛੱਡਤਾ, ਸਹੀ ਸੋਚ ਛੱਡਤੀ, ਚੰਗੇ ਵਿਚਾਰ ਸੁਣੇ ਹੀ ਨਹੀਂ, ਕਦੇ ਸੰਗਤ ਵਿੱਚ ਜਾ ਕੇ ਸੁਣਿਆ ਹੀ ਨਹੀਂ, ਸਮਝਿਆ ਹੀ ਨਹੀਂ, ਜ਼ਹਿਰ ਇਕੱਠੀ ਕਰਕੇ ਬੈਠੇ ਆ। ਇੱਥੇ ਜਿੰਨੇ ਵਿਚਾਰ ਸੇਵ ਕੀਤੇ ਆ ਮਾੜੇ ਹੀ ਐ। ਇੱਥੇ ਜਿਹੜਾ ਫੀਡ ਕੀਤਾ ਗਲਤੀ ਗਲਤ ਫੀਡ ਕੀਤਾ ਹੈ, ਇਹਦੇ ਚੋਂ ਜਦੋਂ ਨਿਕਲੇਗਾ ਨਾ, ਜਿਵੇਂ ਇਹਦੇ ਚੋਂ ਜੋ ਨਿਕਲਦਾ ਮਾੜਾ ਹੀ ਨਿਕਲਦਾ ਹੈ। ਸੋਹਣੇ ਵਿਚਾਰ ਥੋੜਾ ਆ ਰਹੇ ਨੇ ਹੁਣ, ਇਕੱਠਾ ਹੀ ਮਾੜੇ ਕੀਤੇ ਨੇ। ਜਿਵੇਂ ਹੁਣ ਵੇਖੋ, ਟੈਂਕੀ ਵਿੱਚ ਦੁੱਧ, ਟੈਂਕੀ ਦੇ ਵਿੱਚ ਪਾਣੀ ਭਰਿਆ ਹੈ ਤੇ ਟੂਟੀ ਚੋਂ ਕੀ ਨਿਕਲੂ? ਬੋਲੋ ਕੀ ਨਿਕਲੂ ਜੀ? ਦੁੱਧ ਤੇ ਨਹੀਂ ਨਿਕਲੂ। ਤੇ ਜੇ ਟੈਂਕੀ 'ਚੋਂ ਦੁੱਧ ਭਰਿਆ ਫਿਰ ਕੀ ਨਿਕਲੂ? ਦੁੱਧ। ਆ ਜਿਹੜੀ ਟੈਂਕੀ ਹੈ, ਤੇ ਕਈ ਬੰਦੇ ਸਾਡੇ 'ਚ ਕਹਿੰਦੇ ਨਹੀਂ ਮੈਨੂੰ ਬੜੇ ਮਾੜੇ ਵਿਚਾਰ ਆਉਂਦੇ ਐ, ਮੈਂ ਕੀ ਕਰਾਂ, ਜਦੋਂ ਪਾਠ ਕਰਨ ਲੱਗਦਾ ਉਦੋਂ ਵੀ ਮਾੜੇ ਮਾੜੇ ਖਿਆਲ ਆਉਂਦੇ ਆ। ਅਸਲ ਤੇਰੀ ਟੈਂਕੀ 'ਚ ਹੀ ਇਹ ਕੁਝ ਭਰਿਆ ਪਿਆ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਗੰਦ ਤੇ ਉੱਥੇ ਐ ਜਿੱਥੇ ਇਕੱਠਾ ਕੀਤਾ ਤੂੰ, ਸੇਵ ਗਲਤ ਕੀਤਾ ਹੈ। ਇਹ ਗੰਦ ਇੱਥੇ ਇਕੱਠਾ ਕੀਤਾ ਜੀ ਆਪਾਂ, ਤਾਂ ਕਰਕੇ ਖਿਆਲ ਮਾੜੇ ਆਉਂਦੇ ਆ। ਜੋ ਹੁਣ ਇੱਥੇ ਇੱਥੇ ਇਕੱਠਾ ਕਿਵੇਂ ਹੁੰਦਾ ਹੈ? ਇੱਥੇ ਇੱਥੇ ਜਿਹੜਾ ਸੇਵ ਹੁੰਦਾ ਹੈ, ਇਹ ਇਕੱਲਾ ਸੁਣ ਕੇ, ਇਸ ਇਹ ਇਕੱਲਾ ਜਿਵੇਂ ਹੁਣ ਪੇਟ ਦੇ ਵਿੱਚ ਤੇ ਜਿਹੜੀ ਖੁਰਾਕ, ਤਨ ਦੀ ਖੁਰਾਕ ਤੇ ਮੂੰਹ ਰਾਹੀਂ ਜਾਣੀ ਹੈ, ਤਨ ਦੀ ਖੁਰਾਕ ਤੇ ਮੂੰਹ ਰਾਹੀਂ ਜਾਂਦੀ ਹੈ ਨਾ ਸਿਰਫ। ਆ ਜਿਹੜਾ ਇੱਥੇ ਖੁਰਾਕ ਹੈ, ਇੱਥੇ ਇਹਦੀ ਖੁਰਾਕ ਹੈ ਜਿਹੜੀ, ਇਹ ਤੇ ਅੱਖਾਂ ਨਾਲ ਵੀ ਜਾਈ ਜਾਂਦੀ ਹੈ। ਜਦੋਂ ਟੀਵੀ ਬਹਿ ਕੇ ਵੇਖਦੇ ਆ ਦੋ ਦੋ ਵਜੇ ਤੱਕ, ਉਹ ਅੱਖਾਂ ਰਾਹੀਂ ਵੀ ਖੁਰਾਕ ਖਾਂਦਾ ਹੈ, ਅੰਦਰ ਵਾਲਾ ਤੇ ਅੱਖਾਂ ਰਾਹੀਂ ਵੀ ਖਾਂਦਾ ਹੈ। ਜਿਹੜੀ ਅੰਦਰ ਵਾਲੀ ਖੁਰਾਕ ਹੈ ਕੰਨਾਂ ਰਾਹੀਂ ਵੀ ਜਾਂਦੀ ਹੈ, ਜੀਭ ਰਾਹੀਂ ਵੀ ਜਾਂਦੀ ਹੈ।
ਖੁਰਾਕ ਹੈ, ਅੰਦਰ ਖਾ ਰਿਹਾ ਹੈ, ਚਸਕੇ ਨੇ ਭੈੜੇ, ਖਾਣ ਦੇ ਚਸਕੇ, ਭੈੜਾ ਵੇਖਣ ਦਾ ਚਸਕਾ, ਭੈੜਾ ਸੁਣਨ ਦਾ ਚਸਕਾ, ਅੱਖੀਂ ਵੇਖ ਨਾ ਰੱਜੀਆਂ ਬਹੁ ਰੰਗ ਤਮਾਸ਼ੇ। ਉਸਤਤ ਨਿੰਦਾ ਕੰਨ ਸੁਣ ਰੋਵਣ ਤੇ।
ਹਾਸੇ।
ਪਹਿਰੇਦਾਰ ਵੀਰਾਂ ਨੂੰ ਬੇਨਤੀ ਕਰਾਂਗਾ, ਪਹਿਰੇਦਾਰਾਂ ਨੂੰ ਵੀ ਬਿਠਾ ਦਿਓ ਬਸ। ਹੁਣ ਜਿਹੜੇ ਵੀਰ ਆਏ ਹੋ ਤੁਸੀਂ ਮੱਥਾ ਟੇਕਣ, ਇੱਥੋਂ ਹੀ ਮੱਥਾ ਟੇਕ ਲਓ ਜਿੱਥੇ ਖੜੇ ਹੋ, ਇੱਥੇ ਹੀ ਟੇਕੋ, ਇੱਥੇ ਹੀ ਬਹਿ ਜਾਓ, ਨਮਸਕਾਰ ਕਰ ਲਓ ਇੱਥੋਂ ਹੀ ਜਿੱਥੇ ਖੜੇ ਹੋ। ਭੈਣਾਂ ਭੈਣਾਂ ਵਾਲੇ ਪਾਸੇ ਬਹਿ ਬਹਾ ਦਿਓ ਰਾਹ ਵਿੱਚ ਹੀ, ਤੇ ਸਿੰਘ ਸਿੰਘਾਂ ਵਾਲੇ ਪਾਸੇ ਬਹਿ। ਮੱਥਾ ਟੇਕਣ ਵਾਲਿਆਂ ਨੂੰ ਬੇਨਤੀ ਹੈ ਵੀ ਇੱਥੋਂ ਵੀ ਤੇ ਮੇਰਾ ਖਿਆਲ ਹੈ ਵੀ ਵੀਹ ਫੁੱਟ ਤੋਂ ਟਿਕਦਾ ਮੱਥਾ, ਵੀਹ ਫੁੱਟ ਤੋਂ ਟਿਕਦਾ ਹੈ ਤੇ ਭਰੋਸਾ ਵੀ ਟਿਕ ਗਿਆ। ਐਦਾਂ ਹੀ ਪੰਜਾਹ ਫੁੱਟ ਤੋਂ ਭਰੋਸਾ ਕਰ ਲਓ ਵੀ ਟਿਕ ਗਿਆ ਮੇਰਾ ਮੱਥਾ, ਵਿਸ਼ਵਾਸ ਕਰ ਲਓ। ਹੱਥ ਤੇ ਨਹੀਂ ਲਾਇਆ ਆ ਕੇ ਗੁਰੂ ਗ੍ਰੰਥ ਸਾਹਿਬ ਨੂੰ ਕਿਸੇ ਨੇ। ਮੱਥਾ ਤੇ ਅਸਲ ਟਿਕਦਾ ਹੀ ਉਦੋਂ ਹੈ ਜੀ ਜਦੋਂ ਗੁਰੂ ਦਾ ਸੱਚਾ ਗਿਆਨ ਸੁਣ ਕੇ ਮਨ ਕਹਿੰਦਾ ਵੀ ਲੈ ਮਨਾ, ਇਹ ਇਹਨਾਂ ਬਚਨਾਂ ਦੇ ਅੱਗੇ ਸਰੈਂਡਰ ਕਰਦੇ। ਕੰਪਲੀਟ ਸਰੈਂਡਰ ਕਰਨਾ, ਆਪਣੇ ਆਪ ਨੂੰ ਭੇਂਟ ਕਰਨਾ, ਸਮਰਪਿਤ ਕਰਨਾ ਹੀ ਅਸਲ ਵਿੱਚ ਮਨ ਦਾ ਮੱਥਾ ਹੈ। ਉਹ ਮੱਥਾ ਟਿਕਦਾ ਹੈ, ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਅਸਲ ਮੱਥਾ ਤੇ ਉਹ ਹੈ। ਆਹ ਮੱਥਾ ਹੁਣ ਵੇਖੋ, ਪਿਓ ਦਾ ਜਿਹੜਾ ਕਹਿਣਾ ਨਾ ਮੰਨੇ, ਜਰਾ ਜਵਾਬ ਦਿਓ, ਸੋਚ ਕੇ ਦੱਸੋ ਵੀ ਪਿਓ ਦਾ ਜਿਹੜਾ ਬੱਚਾ ਕਹਿਣਾ ਨਹੀਂ ਮੰਨਦਾ, ਗੋਡੀ ਹੱਥ ਲਾਉਂਦਾ ਹੈ, ਐਦਾਂ ਗੋਡੀ ਹੱਥ ਲਾਉਂਦਾ ਹੈ ਤੇ ਕਹਿਣੇ ਕਹਿਣੇ ਚ ਕਹਿਣੇ ਚ ਚੱਲਦਾ ਨਹੀਂ, ਜਦੋਂ ਵੀ ਗੱਲ ਕਰਦਾ ਹੈ ਗਲ ਪੈਂਦਾ ਹੈ। ਬੇਟਾ ਖੇਤ ਚਲਿਆ ਜਾ, ਮੈਂ ਨਹੀਂ ਬਾਪੂ ਜਾਂਦਾ, ਗੋਡੀ ਹੱਥ ਲਾ ਦੇਵੇ, ਪੈਰ ਨੂੰ ਹੱਥ ਲਾ ਕੇ ਏਦਾਂ ਮੱਥੇ ਨੂੰ ਲਾ ਲਵੇ। ਜਿਹੜਾ ਕੰਮ ਕਰਨਾ ਉਲਟ ਕਰਨਾ, ਮੈਂ ਤੇ ਉੱਥੇ ਵਿਆਹ ਕਰਾਉਣਾ, ਤੂੰ ਲਾ ਲੈ ਜ਼ੋਰ ਜਿਹੜਾ ਲਾਣਾ। ਉਹ ਕਹਿੰਦੇ ਨਹੀਂ ਤੇਰਾ ਅਸੀਂ ਉੱਥੇ ਕਰਾਂਗੇ, ਅਸੀਂ ਤੇ ਤੇਰਾ ਫਲਾਣੇ ਥਾਂ ਤੇ ਵਿਆਹ ਕਰਨਾ। ਕਹਿੰਦਾ ਮੈਂ ਤੇ ਉੱਥੇ ਕਰਨਾ ਵਿਆਹ। ਦੱਸੋ ਫਿਰ ਉਹ ਆਪਣੇ ਪਿਓ ਨਾਲ ਮੱਥਾ ਮੱਥਾ ਟੇਕਦਾ ਪਿਓ ਨੂੰ ਕਿ ਪਿਓ ਨਾਲ ਮੱਥਾ ਲਾਉਂਦਾ? ਆਪਾਂ ਆਮ ਆਪਣੀ ਭਾਸ਼ਾ 'ਚ ਕਹਿ ਦਿੰਦੇ ਆ ਇਹਨੇ ਆਪਣੇ ਪਿਓ ਨਾਲ ਮੱਥਾ ਲਾ ਲਿਆ, ਇਦਾਂ ਹੀ ਕਹਿੰਦੇ ਆ। ਮੱਥਾ ਲਾ ਲਿਆ ਕਿਹਨੂੰ ਕਹਿੰਦੇ ਆ? ਜਿਹੜਾ ਆਪਣੇ ਪਿਓ ਦਾ ਕਹਿਣਾ ਨਹੀਂ ਮੰਨਦਾ ਉਹਨੂੰ ਕਹਿੰਦੇ ਆ ਆਪਣੇ ਪਿਓ ਨਾਲ ਮੱਥਾ ਲਾ ਲਿਆ ਇਹਨੇ। ਤੇ ਜਿਹੜੇ ਗੁਰੂ ਦੇ ਕਹਿਣਾ ਨਹੀਂ ਮੰਨਦੇ, ਦੱਸੋ ਫਿਰ ਇਹ ਇਹੀ ਇਹੀ ਲੌਜਿਕ ਇੱਥੇ ਲੱਗੇਗਾ ਕਿ ਦਲੀਲ ਹੋਰ ਹੋਏਗੀ ਕੋਈ? ਜਿਹੜਾ ਮਾਂ ਪਿਓ ਦੇ ਕਹਿਣੇ 'ਚ ਨਹੀਂ ਚੱਲਦਾ, ਪਿਓ ਨੂੰ ਕਹਿੰਦਾ ਇਦਾਂ ਹੀ ਕਰੂ, ਤੂੰ ਲਾ ਲੈ ਜ਼ੋਰ। ਜਿਹੜਾ ਹੁਣ ਇੱਥੋਂ ਉੱਠ ਕੇ ਫਿਰ ਠੇਕੇ ਤੇ ਚੱਲਿਆ, ਚੱਲੇ ਆ ਯਾਰ ਕਹੀ ਜਾਵੇ ਗੁਰੂ ਜੋ ਕਹਿੰਦਾ, ਦੱਸੋ ਫਿਰ ਉਹਦਾ ਮੱਥਾ ਟੇਕਿਆ ਕਿ ਉਹਨੇ ਗੁਰੂ ਨਾਲ ਮੱਥਾ ਲਾਇਆ? ਬੋਲੋ ਦੱਸੋ। ਜਿਹੜੇ ਮੇਰੇ ਵੀਰ ਨੇ ਕਹਿਣਾ ਯਾਰ ਵੱਧ ਗਈ ਹੈ ਜੀ, ਥੋੜੀ ਜਿਹੀ ਹੋਰ ਵੱਧ ਗਈ ਹੈ, ਵੀ ਕੱਲ ਨੂੰ ਤੇ ਜਾਣਾ ਹੈ ਦੁਕਾਨ ਤੇ ਚੱਲੀਏ, ਵੀ ਚੰਗੀ ਤਰ੍ਹਾਂ ਕਰਦੇ ਯਾਰ, ਤੂੰ ਰੋਜ਼ ਹੀ ਆ ਜਾਂਦੀ ਹੈ। ਫਿਰ ਦੱਸੋ ਵੀ ਉਹ ਕਹਿ ਸਕਦਾ ਵੀ ਮੈਂ ਮੱਥਾ ਟੇਕਦਾ? ਦੱਸੋ ਉਹ ਕਹਿ ਸਕਦਾ ਵੀ ਮੈਨੂੰ ਮੈਂ ਵੀਹ ਸਾਲ ਦਾ ਗੁਰਦੁਆਰੇ ਮੱਥੇ ਟੇਕਣ ਜਾਂਦਾ?
ਉਹ ਬੰਦਾ ਕਹਿ ਸਕਦਾ ਮੈਂ ਫਤਿਹਗੜ੍ਹ ਮੱਥਾ ਟੇਕਣ ਜਾਂਦਾ ਜਾਂ ਮੈਂ ਜਾਂ ਮੈਂ ਅਨੰਦਪੁਰ ਸਾਹਿਬ ਮੱਥਾ ਟੇਕਣ ਜਾਂਦਾ? ਉਹ ਕਹਿ ਸਕਦਾ ਮੈਂ ਮੱਥਾ ਟੇਕਦਾ? ਦੱਸੋ, ਮੱਥਾ ਟੇਕਦਾ ਹੈ ਕਿ ਮੱਥਾ ਲਾਉਂਦਾ ਹੈ? ਕਿਰਪਾ ਕਰਕੇ ਦੱਸੋ, ਮੱਥਾ ਟੇਕਦਾ ਹੈ ਕਿ ਮੱਥਾ ਲਾਉਂਦਾ ਹੈ? ਮੱਥਾ ਲਾਉਂਦਾ ਹੈ। ਦੱਸੋ ਜੀ, ਮੱਥਾ ਲਾਉਣ ਵਾਲਾ, ਗੁਰੂ ਨਾਲ ਮੱਥਾ ਲਾਉਣ ਵਾਲਾ ਕਦੇ ਸੁਖੀ ਵਸ ਸਕਦਾ? ਕੀ ਉਹਦਾ ਮਨ ਸ਼ਾਂਤ ਹੋ ਜੂ ਕਦੇ? ਦੱਸੋ। ਗੁਰੂ ਜੀ ਦਾ ਗੁਰੂ ਜੀ ਨਾਲ ਮੱਥਾ ਲਾਣਾ ਥੋੜਾ ਸੀ, ਮੱਥਾ ਟੇਕਣਾ ਸੀ। ਤੇ ਅਸੀਂ ਤੇ ਮੱਥਾ ਲਾਈ ਬੈਠੇ ਸਾਰੇ। ਮਹਾਰਾਜ ਕਹਿੰਦੇ ਮਾੜਾ ਨਹੀਂ ਸੁਣਨਾ, ਆਪਾਂ ਕੋਈ ਨਵਾਂ ਗੀਤ ਅੱਜ ਛੱਡਦੇ ਹਾਂ? ਦੱਸੋ, ਹਰ ਗੀਤ ਸੁਣਨਾ ਹੈ। ਮਹਾਰਾਜ ਕਹਿੰਦੇ ਮਾੜਾ ਸੁਣਨਾ ਨਹੀਂ ਚਾਹੀਦਾ। ਲਾ ਲਿਆ ਨਾ ਮੱਥਾ। ਆਪਣੇ ਗੁਰੂ ਜੀ ਕਹਿੰਦੇ ਨੇ ਮਾੜਾ ਵੇਖਣਾ ਨਹੀਂ ਚਾਹੀਦਾ। ਕੀ ਮਾੜੇ ਭਾਵ ਵਿੱਚ ਵੇਖਣਾ ਛੱਡ ਦਿੱਤਾ ਹੈ? ਧੀਆਂ ਭੈਣਾਂ ਨੂੰ ਵੇਖਣਾ ਮਾੜਾ ਨਹੀਂ, ਪਰ ਅੰਦਰ ਸੋਚ ਮਾੜੀ ਨਾ ਹੋਵੇ। ਵੇਖਦੇ ਤੇ ਆਪਾਂ ਸਭ ਨੂੰ ਹੀ ਆ ਜੀ। ਜਿਹੜੇ ਪਿੱਛੇ ਪਹਿਰੇਦਾਰ ਨੇ ਨਾ ਵੀਰ ਪਹਿਰੇਦਾਰ, ਜਿਹੜੇ ਪਿੱਛੇ ਵਾਲੇ ਆ, ਉਹ ਤੇ ਸੰਗਤ ਨੂੰ ਅੱਗੇ ਆਉਣ ਦਿਓ, ਰਾਹ ਵਿੱਚ ਬਹਿ ਜਾਣਗੇ ਜਿੱਥੇ ਆ ਸੰਗਤ ਬੈਠੀ। ਪਿੱਛੋਂ ਨਾ ਤੁਸੀਂ ਸੰਗਤ ਨੂੰ ਰੋਕੋ, ਪਿਛਲਿਆਂ ਨੂੰ ਤੇ ਇੱਥੇ ਤੱਕ ਆਉਣ ਦਿਓ। ਆ ਰਾਹ ਖਾਲੀ ਹੋਈ ਪਿਆ, ਇਹਦੇ 'ਚ ਬਹਿ ਜਾਣਗੇ ਆ ਕੇ। ਇੱਥੇ ਹੀ ਰੋਕੋ ਬਸ, ਆਉਣ ਵਾਲਿਆਂ ਨੂੰ ਆਉਣ ਦਿਓ ਅੱਗੇ। ਸੁਣੋ ਜੀ ਧਿਆਨ ਨਾਲ, ਅਸਲ ਵਿੱਚ ਫਿਰ ਮੱਥਾ ਟੇਕਣਾ ਕੀ ਹੁੰਦਾ ਹੈ? ਮੱਥਾ ਟੇਕਣਾ ਹੁੰਦਾ ਹੈ ਆਪਣੇ ਗੁਰੂ ਦਾ ਬਚਨ ਮੰਨਣਾ, ਇਹੀ ਹੁੰਦਾ ਨਾ ਮੱਥਾ ਟੇਕਣਾ। ਤੇ ਜਿਹੜਾ ਬੰਦਾ ਤਨ ਕਰਕੇ ਮੱਥਾ ਟੇਕਦਾ ਹੈ ਤੇ ਮਨ ਕਰਕੇ ਮੱਥਾ ਲਾਉਂਦਾ ਹੈ, ਉਹਦਾ ਮਨ ਕਿਵੇਂ ਸੁਖੀ ਰਹਿ ਸਕਦਾ? ਤੇ ਇਹ ਮੱਥਾ ਤੇ ਅਸੀਂ ਮਾਫ ਕਰਨਾ, ਅੰਮ੍ਰਿਤਧਾਰੀ ਵੀ ਕਈ ਲਾਈ ਫਿਰਦੇ ਆ ਗੁਰੂ ਨਾਲ ਮੱਥਾ ਲਾਈ ਫਿਰਦੇ ਆ ਬਹੁਤੇ, ਦਾੜੀਆਂ ਵੀ ਰੱਖ ਲਈਆਂ ਫਿਰ ਵੀ ਮੱਥਾ ਲਾਈ ਫਿਰਦੇ ਆ। ਮੱਥਾ ਲਾਉਣ ਵਾਲਾ ਕਦੇ ਸ਼ਾਂਤ ਨਹੀਂ ਜੀ ਹੋ ਸਕਦਾ। ਕੰਪਲੀਟ ਸਰੈਂਡਰ ਕਰਨਾ, ਜੋ ਗੁਰੂ ਜੀ ਕਹਿਣ ਉਹਨਾਂ ਬਚਨਾਂ ਨੂੰ ਜ਼ਿੰਦਗੀ 'ਚ ਮੰਨਣਾ ਚਾਹੀਦਾ ਹੈ। ਸਮਰਪਿਤ ਹੋਣਾ, ਆਪਣੇ ਆਪ ਨੂੰ ਭੇਟ ਕਰਨਾ ਅਸਲ ਮੱਥਾ ਟੇਕਣਾ ਹੁੰਦਾ ਹੈ। ਸੋ ਇਸ ਕਰਕੇ ਹੁਣ ਸਾਡਾ ਸਿਸਟਮ ਕੀ ਹੈ? ਅੱਖੀਂ ਵੇਖ ਨਾ ਰੱਜੀਆਂ, ਬਹੁ ਰੰਗ ਰੰਗ ਤਮਾਸ਼ੇ, ਉਸਤਤ ਨਿੰਦਾ ਕੰਨ ਸੁਣ ਰੋਵਣ ਤੇ ਹਾਸੇ। ਆਪਣੀ ਉਸਤਤ ਸੁਣ ਕੇ ਖੁਸ਼ ਹੁੰਨੇ ਆ, ਦੂਜਿਆਂ ਦੀ ਨਿੰਦਿਆ ਸੁਣ ਸੁਣ ਕੇ ਖੁਸ਼ ਹੁੰਨੇ ਆ। ਆ ਉਸਤਤ ਨਿੰਦਾ ਕੰਨ ਸੁਣ ਰੋਵਣ ਤੇ ਹਾਸੇ, ਸਾਦੀ ਜੀਭ ਨਾ ਰੱਜੀਆਂ ਕਰ ਭੋਗ ਬਿਲਾਸੇ। ਕਹਿੰਦੇ ਆ ਜੀਭ ਕਿਹੜਾ ਰੱਜਦੀ ਏ, ਚਸਕਿਆਂ ਵਿੱਚ ਪਈਏ ਰੱਜਦੀ ਨਹੀਂ। ਸਾਦੀ ਜੀਭ ਨਾ ਰੱਜੀਆਂ ਕਰ ਭੋਗ ਬਿਲਾਸੇ, ਨੱਕ ਨਾ ਰੱਜਾ ਵਾਸ ਲੈ ਦੁਰਗੰਧ।